Karhali Darbar ਤੇ ਸਾਰੇ ਰੋਗਾਂ ਦਾ ਇਲਾਜ ਹੁੰਦਾ ਬਾਈ। ਰੀਸ ਕਰ ਸਕੇ ਨਾ ਕਰਹਾਲੀ ਦਰਬਾਰ ਦੀ, ਭਾਵੇਂ ਲੱਖ ਜੰਮੇ ਸਾਧ ਕੋਈ ਮਾਈ। ਭਾਵੇਂ ਲੱਖ ਸਾਧਾਂ ਨੂੰ ਪੈਦਾ ਕਰ ਰਹੀ ਹੈ, ਪਰ ਕਰਹਾਲੀ ਸਾਹਿਬ ਦੀ ਰੀਸ ਨਹੀਂ ਹੁੰਦੀ। ਸਾਡੇ ਵੀਰ ਤਰਸੇਮ ਜੀ ਵੱਲੋਂ ਵੀ ਕਵੀਆਂ ਨੂੰ ਮਾਨ। ਲੈ ਸੁਣੋ, ਸਭ ਤੋਂ ਪਹਿਲਾਂ ਕਰਹਾਲੀ ਸਾਹਿਬ ਦੀ ਕਵਿਤਾ ਵੀ ਕਰਹਾਲੀ ਸਾਹਿਬ ਦੇ ਵਿੱਚ ਲੱਖਾਂ ਰੋਗੀਆਂ ਦੇ ਰੋਗ ਟੁੱਟਦੇ ਨੇ। ਬਾਬੇ ਗੁਰਮੁਖ ਸਿੰਘ ਨੂੰ ਆਖਿਆ ਸੀ ਵੀ ਕਰਹਾਲੀ ਦਰਬਾਰ ਵਰਗਾ ਦੁਨੀਆ ਤੇ ਕੋਈ ਦਰਬਾਰ ਨਹੀਂ ਹੋਣਾ, ਕਰਹਾਲੀ ਵਰਗੇ ਸੰਤ ਨਹੀਂ ਦੁਨੀਆ ਤੇ ਹੋਣੇ। ਆਓ ਕਵਿਤਾ ਬੋਲਣ ਲੱਗਿਆ ਵੀ ਕਰਹਾਲੀ ਦਰਬਾਰ ਤੇ ਲੱਖਾਂ ਰੋਗੀਆਂ ਦੇ ਰੋਗ ਟੁੱਟਦੇ ਔਰ ਲੱਖਾਂ ਲੋਕ ਰਾਜੀ ਹੋ ਕੇ ਜਾਂਦੇ ਨੇ। ਵੀਰਾਂ ਤੋਂ ਸ਼ਬਦ ਸੁਣੋ, ਉਹ ਸ਼ਬਦ ਤੁਹਾਡੇ ਚਰਨਾਂ ਵਿੱਚ। ਕਵੀਸ਼ਰੀ ਜਥਾ ਰਾਮ ਸਿੰਘ ਕਲਾਰਾ, ਜੈ ਰਾਮ ਕੇਸ਼ਵ ਨੰਦ, ਰਾਮਪਾਲ ਵੱਡੀ ਬਠੋਈ ਤੁਹਾਡੇ ਚਰਨਾਂ ਵਿੱਚ ਹੈ, ਇਉਂ ਬੇਨਤੀ ਕਰਨ ਲੱਗੇ।
ਹੋ Guga Madi Karhali ਚ ਸਾਰੇ ਰੋਗਾਂ ਦਾ ਇਲਾਜ ਹੁੰਦਾ ਭਾਈ, ਗੁੱਗਾ ਮਾੜੀ ਕਰਹਾਲੀ ਚ।
ਹੋ ਖੁਦ ਬਾਗੜ ਤੋਂ ਜੋਤ ਜਿੱਥੇ ਆਈ ਜੀ,
ਖੁਦ ਬਾਗੜ ਤੋਂ ਜੋਤ ਜਿੱਥੇ ਆਈ ਜੀ,
ਜਿਹਨੇ ਧਰਮ ਦੀ ਰੋਸ਼ਨੀ ਖੰਡਾਈ ਜੀ,
ਜਿਹਨੇ ਧਰਮ ਦੀ ਰੋਸ਼ਨੀ ਖੰਡਾਈ ਜੀ।
ਚਾਰੇ ਪਾਸੇ ਹੀ, ਚਾਰੇ ਪਾਸੇ ਹੀ, ਪਾਸੇ ਤਾਂ ਹੀ ਚਰਚਾ ਹੈ ਛਾਈ ਜੀ,
ਚਾਰੇ ਪਾਸੇ ਤਾਂ ਹੀ ਚਰਚਾ ਹੈ ਛਾਈ ਜੀ।
ਸੰਤ ਜਮਨਾ ਗਿਰੀ ਜੀ ਤੇਰ ਸੇਨ ਗਿਰੀ ਨਾਲੇ ਜਿਨ੍ਹਾਂ ਧਰਤੀ ਤੇ ਸ਼ਕਤੀ ਦਿਖਾਈ।
Guga Madi Karhali ਤੇ ਸਾਰੇ ਰੋਗਾਂ ਦਾ ਇਲਾਜ ਹੁੰਦਾ ਭਾਈ, ਗੁੱਗਾ ਮਾੜੀ ਕਰਹਾਲੀ ਤੇ।
ਉਹ ਲੋਕੀ ਕੈਂਸਰ ਤੋਂ ਹੋਏ ਪਰੇਸ਼ਾਨ ਜੋ,
ਲੋਕੀ ਕੈਂਸਰ ਤੋਂ ਹੋਏ ਪਰੇਸ਼ਾਨ ਜੋ,
ਇੱਥੇ ਆ ਕੇ ਜਦੋਂ ਕਰਦੇ ਧਿਆਨ ਜੋ,
ਇੱਥੇ ਆ ਕੇ ਜਦੋਂ ਕਰਦੇ ਧਿਆਨ ਜੋ,
ਹੋ ਕੇ ਜਾਂਦੇ ਨੇ, ਹੋ ਕੇ ਜਾਂਦੇ ਨੇ, ਜਾਂਦੇ ਹਰ ਹਾਲਤ ਚ ਰਾਮ ਜੋ,
ਹੋ ਕੇ ਜਾਂਦੇ ਹਰ ਹਾਲਤ ਚ ਰਾਮ ਜੋ,
ਹੋ ਕੇ ਜਾਂਦੇ ਹਰ ਹਾਲਤ ਚ ਰਾਮ ਜੋ,
ਹੋ ਕੇ ਜਾਂਦੇ ਹਰ ਹਾਲਤ ਚ ਰਾਮ ਜੋ।
ਜਿਹਨੂੰ ਛੱਡ ਦਿੰਦੇ ਸਾਰੇ ਆਵੇ ਗੁੱਗੇ ਦਰਬਾਰ, ਜਾਂਦੀ ਦੁੱਖਾਂ ਵਾਲੀ ਪੰਡ ਸਿਰੋਂ ਲਾਹੀ।
Guga Madi Karhali ਤੇ ਸਾਰੇ ਦੁੱਖਾਂ ਦਾ ਇਲਾਜ ਹੁੰਦਾ ਭਾਈ, ਗੁੱਗਾ ਮਾੜੀ ਕਰਹਾਲੀ ਤੇ।
ਉਹ ਰੋਗ ਸ਼ਰੀਆ ਜਾਂ ਗਠੀਆ ਜਾਂ ਕੋੜ੍ਹ ਜੀ।
ਰੋਗ ਸਾਨੀਆਂ ਜਾਂ ਗਠੀਆ ਜਾਂ ਕੋੜ੍ਹ ਜੀ।
ਇੱਥੇ ਆ ਕੇ ਪਲਾਂ ਵਿੱਚ ਜਾਵੇ ਦੌੜ ਜੀ।
ਇੱਥੇ ਆ ਕੇ ਪਲਾਂ ਵਿੱਚ ਜਾਵੇ ਦੌੜ ਜੀ।
ਜਾਂਦੇ ਭੂਤ ਤੇ ਪ੍ਰੇਤ ਇੱਥੋਂ ਦੌੜ ਜੀ।
ਜਾਂਦੇ ਭੂਤ ਤੇ ਪ੍ਰੇਤ ਇੱਥੋਂ ਦੌੜ ਜੀ।
ਜਦੋਂ ਲੱਗਦਾ ਹਥੌਲਾ ਫੇਰ ਠੀਕ ਹੁੰਦਾ ਬੌਲਾ, ਜਾਵੇ ਗੱਲ ਉਹ ਗਿਆਨ ਦੀ ਸੁਣਾਈ।
Guga Madi Karhali ਤੇ ਸਾਰੇ ਦੁੱਖਾਂ ਦਾ, ਦੁੱਖਾਂ ਦਾ ਇਲਾਜ ਹੁੰਦਾ ਭਾਈ Guga Madi Karhali ਤੇ।
ਜੈ ਉਹ ਜਿਹੜੇ ਰੋਂਦੇ ਆਂਦੇ ਜਾਂਦੇ ਕਹਿੰਦੇ ਹੱਸ ਕੇ,
ਜਿਹੜੇ ਰੋਂਦੇ ਆਂਦੇ ਜਾਂਦੇ ਕਹਿੰਦੇ ਹੱਸ ਕੇ,
ਆ ਕੇ ਪੁੱਛ ਲੋ ਜੀ ਮੂੰਹ ਤੋਂ ਸਾਰੇ ਦੱਸਦੇ।
ਆ ਕੇ ਪੁੱਛ ਲਿਓ ਜੀ ਮੂੰਹ ਤੋਂ ਸਾਰੇ ਦੱਸਦੇ।
ਹੋ ਆਵੇ ਗਿਣਤੀ ਨਾ ਰੋਗ ਕਿੰਨੇ ਕੱਟ ਤੇ,
ਆਵੇ ਗਿਣਤੀ ਨਾ ਰੋਗ ਕਿੰਨੇ ਕੱਟ ਤੇ।
ਹੋ ਬਾਬਾ ਗੁਰਮੁਖ ਪਿਆਰੇ ਚੇਲਾ ਬਾਬਾ ਬਲਕਾਰ, ਨਾਲੇ ਮੇਜਰ ਦੀ ਸੇਵਾ ਹੈ ਲਗਾਈ।
Guga Madi Karhali ਤੇ ਸਾਰੇ ਦੁੱਖਾਂ ਦਾ ਇਲਾਜ ਹੁੰਦਾ ਬਾਈ Guga Madi Karhali ਤੇ।
ਹੋ ਕਹਿੰਦਾ ਲੰਗਰ ਹੈ ਚੱਲੇ 24 ਘੰਟੇ ਜੀ,
ਕਹਿੰਦਾ ਲੰਗਰ ਹੈ ਚੱਲੇ 24 ਘੰਟੇ ਜੀ।
ਉਹ ਕਹਿੰਦਾ ਲੰਗਰ ਹੈ 24 ਘੰਟੇ ਚੱਲਦਾ,
ਕਹਿੰਦੇ ਲੰਗਰ ਹੈ 24 ਘੰਟੇ ਚੱਲਦਾ।
ਦੇਸੀ ਘੀ ਦਿਖੇ ਦਾਲਾਂ ਵਿੱਚ ਹੱਲਦਾ।
ਦੇਸੀ ਘਿਓ ਜੀ, ਦੇਸੀ ਘਿਓ ਜੀ, ਹਾਂ ਘਿਓ ਦਿਖੇ ਦਾਲਾਂ ਵਿੱਚ ਹੱਲਦਾ।
ਉਹ ਮੀਲੂ ਉੱਤਰ ਜੀ ਤੁਹਾਡੀ ਹਰ ਗੱਲ ਦਾ,
ਮਿਲੂ ਉੱਤਰ ਜੀ ਤੁਹਾਡੀ ਹਰ ਗੱਲ ਦਾ।
ਨਾ ਕੋਈ ਝੂਠ ਨਾ ਪਖੰਡ ਪਾਉਂਦੇ ਸੱਚ ਵਾਲੇ ਤੰਦ, ਤਾਂ ਹੀ ਹਰ ਇੱਕ ਥਾਂ ਤੇ ਹੈ ਚੜਾਈ।
Guga Madi Karhali ਤੇ ਸਾਰੇ ਦੁੱਖਾਂ ਦਾ, ਦੁੱਖਾਂ ਦਾ ਇਲਾਜ ਹੁੰਦਾ ਬਾਈ Guga Madi
Guga Madi Karhali ਤੇ।
ਬਾਈ ਜੀ, Guga Madi Karhali ਤੇ ਸਾਰੇ ਦੁੱਖਾਂ ਦਾ ਇਲਾਜ ਹੁੰਦਾ ਬਾਈ। ਰੀਸ ਕਰਦੇ ਨੇ ਲੋਕ ਇਸ ਧਾਮ ਦੀ। ਇਹ ਕਵਿਤਾ ਹੈ ਲਿਖੀ ਜੈ ਰਾਮ ਦੀ। ਇਸ ਧਾਮ ਦੀ ਰੀਸ ਕਰਦੇ ਨੇ ਲੋਕ ਵੀ ਕਰਹਾਲੀ ਸਾਹਿਬ ਵਰਗਾ ਹੋਰ ਧਾਮ ਬਣ ਜੂਗਾ। ਨਹੀਂ, ਦੁਨੀਆ ਦੇ ਉੱਤੇ ਨਹੀਂ। ਜਿਹੜਾ ਕਰਹਾਲੀ ਸਾਹਿਬ ਹੈ, ਕਰਹਾਲੀ ਸਾਹਿਬ ਵਰਗਾ ਸੰਤ ਬਾਬਾ ਗੁਰਮੁਖ ਸਿੰਘ, ਹੁਣ ਬਾਬਾ ਬਲਕਾਰ ਜੀ ਤੇ ਬਾਬਾ ਮੇਜਰ ਜੀ ਜੋ ਇੱਥੇ ਇਲਾਜ ਕਰ ਰਹੇ ਨੇ ਗੁਰਮੁਖੋ, 24 ਘੰਟੇ ਲੰਗਰ ਚੱਲਦੇ ਨੇ। ਜਿਹਦਾ ਧੰਨ ਧੰਨ ਕਰਦਾ ਮੰਦਿਰ, ਜਿਹਦਾ ਧੰਨ ਧੰਨ ਕਰਦਾ ਮੰਦਰ, ਚੱਲਦਾ 24 ਘੰਟੇ ਲੰਗਰ, ਸੇਵਕ ਨੇ ਮਾੜੀ ਦੇ ਅੰਦਰ, ਸੇਵਕ ਨੇ ਮਾੜੀ ਦੇ ਅੰਦਰ। ਕਹਿਣਾ ਜੋ ਇਤਿਹਾਸ ਦਾ, ਉਹ ਪੂਜਣ ਯੋਗ ਧਰਮ ਦੀ ਧਰਤੀ ਟੱਲਾ ਗੋਰਖਨਾਥ ਦਾ, ਪੂਜਣ ਯੋਗ ਧਰਮ ਦੀ ਧਰਤੀ ਟੱਲਾ ਗੋਰਖਨਾਥ ਦਾ। ਗੁਰੂ ਗੋਰਖਨਾਥ ਹਾਜ਼ਰ ਨਾਜ਼ਰ ਗੁੱਗਾ ਮਾੜੀ ਤੇ ਆਜਰ ਅਮਰ, 24 ਘੰਟੇ ਹਾਜ਼ਰ ਨਾਜ਼ਰ ਬਾਬਾ ਰਸੈਨਗਿਰੀ ਜੀ ਮਹਾਰਾਜ, 24 ਘੰਟੇ ਹਾਜ਼ਰ ਨਾਜ਼ਰ ਗੁੱਗਾ ਯਾਰ ਪੀਰ ਮਹਾਰਾਜ। ਜਿੱਥੇ ਉਹ ਐਨਕਾਂ ਦੇ ਢੇਰ ਲੱਗੇ ਪਏ ਨੇ, ਬੈਲਟਾਂ ਦੇ ਢੇਰ ਲੱਗੇ ਪਏ ਨੇ ਗੁਰਮੁਖੋ, ਜਿੱਥੇ ਕੈਂਸਰ ਦੇ ਮਰੀਜ਼ ਆਰਾਮ ਹੋ ਕੇ ਜਾਂਦੇ ਨੇ, ਜਿੱਥੇ ਸ਼ੂਗਰ ਦੇ ਮਰੀਜ਼ ਆਰਾਮ ਹੋ ਕੇ ਜਾਂਦੇ ਨੇ, ਜਿੱਥੇ ਸਰੀਏ ਦੇ ਮਰੀਜ਼ ਆਰਾਮ ਹੋ ਕੇ ਜਾਂਦੇ ਨੇ, ਜਿੱਥੇ ਲੋਕਾਂ ਦੀਆਂ ਐਨਕਾਂ ਉਤਰਦੀਆਂ ਨੇ, ਜਿੱਥੇ 24 ਘੰਟੇ ਦੇਸੀ ਘਿਓ ਦੇ ਲੰਗਰ ਚੱਲਦੇ ਨੇ, ਜਿੱਥੇ 24 ਘੰਟੇ ਹੁਣ ਬਾਬਾ ਜੀ ਧੂਣਾ ਤਪੱਸਿਆ ਕਰ ਰਹੇ ਨੇ। ਧੂਣੇ ਤਪੱਸਿਆ ਦੇ ਵਿੱਚ 5 ਤਰੀਕ ਤੋਂ ਲੈ ਕੇ 15 ਤਰੀਕ ਤੱਕ ਸੰਪੂਰਨਤਾ ਹੈ। ਸੰਪੂਰਨਤਾ ਵਾਲੇ ਦਿਨ ਵਿਦਵਾਨ ਬ੍ਰਾਹਮਣਾਂ ਨੂੰ ਬੁਲਾ ਕੇ ਵੇਦਾਂ ਦੇ ਮੰਤਰ ਉਚਾਰੇ ਜਾਂਦੇ ਨੇ। ਗੁਰਮੁਖੋ, ਨੌ ਗ੍ਰਹਿਾਂ ਦੀ ਪੂਜਨਾ ਕੀਤੀ ਜਾਂਦੀ ਹੈ, ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ। ਇਹ ਕਰਹਾਲੀ ਦੀ ਧਰਤੀ ਦੀ ਹੋਰ ਧਾਮ ਨਹੀਂ ਰੀਸ ਕਰ ਸਕਦਾ। ਭਾਵੇਂ ਧਾਮ ਵੱਡੇ ਤੋਂ ਵੱਡੇ ਨੇ, ਸਾਰੇ ਧਾਮ ਪਿਆਰੇ ਨੇ, ਪਰ ਮੇਰੇ ਪਿਆਰਿਓ, ਜੋ ਕਰਹਾਲੀ ਦੀ ਧਰਤੀ ਤੇ ਬਾਬਾ ਗੁਰਮੁਖ ਸਿੰਘ, ਬਾਬਾ ਗੁਰਮੁਖ ਸਿੰਘ ਦੇ ਚੇਲੇ ਬਾਬਾ ਬਲਕਾਰ ਸਿੰਘ, ਬਾਬੇ ਮੈਜਰ ਹੋਰੀ, ਜਿਹਨੇ ਇੱਥੇ ਸੇਵਾ ਕਰਕੇ ਰੋਗੀਆਂ ਦੇ ਰੋਗ ਤੋੜ ਰਹੇ ਨੇ। ਬਾਈ ਬਾਟੀ ਦਾ ਸਾਊਂਡ ਬਹੁਤ ਵਧੀਆ ਸਾਊਂਡ। ਦੇਖੋ ਸੰਗਤ, ਸੰਗਤਾਂ ਦੀ ਮਹਿਮਾ, ਅੰਮ੍ਰਿਤ ਭਰੇ ਬਣੀਆਂ ਹੋਈਆਂ ਸਬਜ਼ੀਆਂ ਦੇਸੀ ਘਿਓ ਦੇ ਵਿੱਚ, ਅੰਮ੍ਰਿਤ ਭਰੇ ਪ੍ਰਸਾਦੇ ਭੈਣਾਂ ਤਿਆਰ ਕਰ ਰਹੀਆਂ ਨੇ ਤੇ ਅੰਮ੍ਰਿਤ ਭਰੇ ਜਲ ਦੇਵਤਾ। ਗੁਰਮੁਖੋ, ਕਰਹਾਲੀ ਸਾਹਿਬ ਗੁੱਗਾ ਮਾੜੀ ਤੇ ਇਹਦੀ ਰੀਸ ਕੋਈ ਨਹੀਂ ਕਰ ਸਕਦਾ ਕਰਹਾਲੀ ਦਰਬਾਰ ਦੀ। ਬਹੁਤ ਬਹੁਤ ਧੰਨਵਾਦ। ਹੁਣ ਡਾਇਰੈਕਟਰ ਸਾਹਿਬ ਨੇ ਹੁਕਮ ਕੀਤਾ ਸੀ।